ਹੋ ਗਿਆ ਬਾਈ ਜੀ ਬਾਬੇ ਦੀ ਮਿਹਰ ਨਾਲ ਸਹੀ, ਚੱਕ ਲਿਆ ਪਹਿਲੋਂ ਵਾਂਗੂ ਪਾਣੀ ਫੇਰ। ਦੇਖ ਲਓ ਪਾਣੀ ਹੁਣ ਕਿੰਨਾ ਚੱਕ ਲਿਆ, ਮਿਹਨਤ ਰੰਗ ਲੈ ਆਈ। ਪਰ ਪਿੰਡ ਦਾ ਕੋਈ ਬੰਦਾ ਵੀ ਸਾਥ ਨਹੀਂ ਦਿੰਦਾ, ਮੈਂ ਤੇ ਸਿਰਫ ਆ ਕਾਲਾ, ਅਸੀਂ ਦੋ ਜਾਣੇ ਆ ਜਿਨ੍ਹਾਂ ਨੂੰ 8-10 ਦਿਨ ਹੋ ਗਏ ਟੱਕਰਾਂ ਮਾਰਦੇ ਵੀ ਟੋਭਾ ਸਾਫ਼ ਹੋ ਜਾਏ, ਜਦ ਕਿ ਸਾਡੇ ਘਰਾਂ ਕੋਲੇ ਪਾਣੀ ਵੀ ਨਹੀਂ ਨਿਕਲਦਾ ਹੈਗਾ, ਇਹ ਪਤਾ ਸਾਰੇ ਪਿੰਡ ਨੂੰ। ਪਾਣੀ ਵੀ ਹੋਰ ਘਰਾਂ ਮੂਹਰੇ ਨਿਕਲਦਾ, ਹੋਰਾਂ ਦੀਆਂ ਸੜਕਾਂ ਟੁੱਟਦੀਆਂ, ਸਾਡੇ ਘਰਾਂ ਕੋਲੋਂ ਸੜਕਾਂ ਵੀ ਬਿਲਕੁਲ ਸਾਫ਼ ਆ, ਪਾਣੀ ਵੀ ਨਹੀਂ ਖੜਦਾ, ਟੁੱਟਣੀਆਂ ਕੀ ਨੇ। ਪਰ ਫੇਰ ਵੀ ਅਸੀਂ ਕਿਹਾ ਚਲੋ ਟੋਭਾ ਖਾਲੀ ਹੋ ਜੂ ਤਾਂ ਪਿੰਡ ਦੇ ਬੰਦਿਆਂ ਨੇ, ਜੱਗੇ ਵੀਰੇ ਨੇ ਕਿਹਾ ਸੀਗਾ, ਅਮਨਦੀਪ ਨੇ ਕਿਹਾ ਸੀਗਾ ਵੀ ਅਸੀਂ ਗੱਬ ਕਢਾ ਦਾਂਗੇ ਗਾਂਹ ਕਣਕ ਵੱਢੀਆਂ ਤੇ ਢਾਹ ਲਾਂਗੇ ਗਾਂਹ ਉੱਥੇ ਆਪਦੇ ਖੇਤਾਂ ਦੇ ਵਿੱਚ ਗੱਬ। ਤਾਂ ਕਰਕੇ ਅਸੀਂ ਕਿਹਾ ਚਲੋ ਟੋਭਾ ਖਾਲੀ ਕਰ ਦਿੰਨੇ ਆ। ਉਹ ਟੋਭਾ ਖਾਲੀ ਹੋਣ ਵਾਲਾ ਹੀ ਸੀਗਾ, ਜਦ ਨੂੰ ਮੋਟਰ ਪਾਣੀ ਚੱਕਣੋਂ ਹਟ ਗਈ। ਹੁਣ ਚਲੋ ਮੋਟਰ ਨੇ ਪਾਣੀ ਚੱਕ ਲਿਆ ਦੁਬਾਰੇ, ਰੱਬ ਮਿਹਰ ਰੱਖੇ ਸਹੀ ਚੱਲੀ ਜਾਵੇ, ਟੋਭਾ ਇੱਕ ਵਾਰੀ ਖਾਲੀ ਹੋ ਜਾਵੇ ਜਮਾਂ। ਫੇਰ ਜਿਹੜਾ ਪਾਣੀ ਆਉਂਦਾ ਪਿੰਡ ਦਾ ਉਹ ਪਰਲੀ ਸਾਈਡ ਨੂੰ ਦੂਜੇ ਟੋਭੇ 'ਚ ਨੂੰ ਕਰ ਦਾਂਗੇ, ਇਹਦੀ ਗੱਬ ਸੁੱਕ ਜੂ, ਫਿਰ ਉਹ ਕਢਾ ਕੇ ਕਣਕਾਂ ਵਾਲੇ ਥਾਂ 'ਚ ਸੁੱਟੀ ਜਾਊ। ਓਕੇ ਬਾਈ ਜੀ, ਧੰਨਵਾਦ। ਚੈਨਲ ਸਬਸਕ੍ਰਾਈਬ ਕਰ ਲਓ ਪਲੀਜ਼। ਉਸ ਤੋਂ ਬਾਅਦ 'ਚ ਅਸੀਂ ਬੂਟਿਆਂ ਦਾ ਕੰਮ ਸ਼ੁਰੂ ਕਰਨਾ। ਪਹਿਲਾਂ 100 ਬੂਟਾ ਲਾਉਣਾ, ਫਿਰ 500 ਤੇ ਫਿਰ 5000, ਫਿਰ 5 ਲੱਖ ਬੂਟਾ ਇਹ ਲਾਉਣਾ। ਇਹ ਅਸੀਂ ਮਿਥਿਆ ਹੋਇਆ ਵਾ, ਇਹਦੀ ਵੀਡੀਓ ਵੀ ਤੁਹਾਨੂੰ ਨਾਲ ਦੀ ਨਾਲ ਪਾਇਆ ਕਰਾਂਗੇ।